ਚੇਤ ਮਹੀਨੇ ਦੀ ਮੱਸਿਆ ਦੇ ਦਿਹਾੜੇ ਤੇ ਪਿੰਡ ਸਾਬੂਵਾਲ ਦੀਆਂ ਸੰਗਤਾਂ ਵੱਲੋਂ ਲੋਹੀਆਂ ਮੱਖੂ ਮੁੱਖ ਮਾਰਗ ਤੇ ਲੰਗਰ ਲਗਾਇਆ ਗਿਆ। ਇਹ ਲੰਗਰ ਹਰ ਮੱਸਿਆ ਤੇ ਸਾਬੂਵਾਲ ਦੀਆਂ ਸੰਗਤਾਂ ਵੱਲੋਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਗੁਰਦੁਆਰਾ ਬੇਰ ਸਾਹਿਬ ਜੀ ਵਿਖੇ ਨਤਮਸਤਕ ਹੋਣ ਜਾਣ ਵਾਲੀਆਂ ਸੰਗਤਾਂ ਵਾਸਤੇ ਲਗਾਇਆ ਜਾਂਦਾ ਹੈ। ਇਸ ਬਾਬਤ ਸਰਬਜੀਤ ਸਿੰਘ ਸਾਹਿਬ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਭ ਤੋਂ ਪਹਿਲਾਂ ਮੱਸਿਆ ਦੇ ਪਾਵਨ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਜੋ ਸੰਗਤਾਂ ਪੰਜਾਬ ਦੇ ਵਿੱਚ ਨੇ, ਦੇਸ਼ ਦੇ ਵਿੱਚ ਨੇ ਜਾਂ ਦੇਸ਼ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਸੰਗਤਾਂ ਗਈਆਂ ਹੋਈਆਂ ਨੇ, ਸਾਰਾ ਇਹ ਪਾਵਨ ਦਿਹਾੜਾ ਹੁੰਮ ਹੁਮਾ ਕੇ ਸੰਗਤਾਂ ਮਨਾ ਰਹੀਆਂ ਨੇ। ਔਰ ਇਸੇ ਮੱਸਿਆ ਦੇ ਪਾਵਨ ਦਿਹਾੜੇ ਨੂੰ ਸਮਰਪਿਤ ਸਾਡਾ ਜਿਹੜਾ ਹਲਕਾ ਸ਼ਾਹਕੋਟ ਤੇ ਬਲਾਕ ਲੋਹੀਆਂ ਤੇ ਉਹਦਾ ਪਿੰਡ ਜਿਹੜਾ ਸਾਬੂਵਾਲ ਹੈ, ਜਿਹੜੀ ਸਾਬੂਵਾਲ ਦੀ ਸੰਗਤ ਹੈ, ਹਰ ਸਾਲ ਜਿਹੜੀ ਹੈ ਪਿਛਲੇ 4-5 ਸਾਲਾਂ ਤੋਂ ਲਗਾਤਾਰ ਉਹ ਮੱਸਿਆ ਦੇ ਪਾਵਨ ਦਿਹਾੜੇ ਤੇ ਜਿਹੜੀਆਂ ਸੰਗਤਾਂ ਨੇ ਇੱਥੋਂ ਬੇਰ ਸਾਹਿਬ ਬਿਲਕੁਲ 8-9 ਕਿਲੋਮੀਟਰ ਦੀ ਦੂਰੀ ਤੇ ਸਾਡੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪਾਵਨ ਧਰਤੀ ਗੁਰਦੁਆਰਾ ਬੇਰ ਸਾਹਿਬ ਜਿਹੜੀ ਹੈ, ਉੱਥੇ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਜਾਂਦੀਆਂ ਨੇ। ਉਹਨਾਂ ਦੀ ਸੇਵਾ ਲਈ ਇਹ ਲੰਗਰ ਜਿਹੜਾ ਲਗਾਤਾਰ ਹਰ ਮੱਸਿਆ ਤੇ ਲੱਗ ਰਿਹਾ ਹੈ। ਸਾਬੂਵਾਲ ਜਿਹੜਾ ਪਿੰਡ ਹੈ, ਉਹ ਅਗਵਾਈ ਕਰ ਰਿਹਾ ਇਸ ਲੰਗਰ ਦੀ ਔਰ ਨਾਲ ਜਿਹੜੀਆਂ ਇਲਾਕੇ ਭਰ ਦੀਆਂ ਸੰਗਤਾਂ ਜਿਹੜੀਆਂ ਉਹ ਸਹਿਯੋਗ ਕਰ ਰਹੀਆਂ ਨੇ। ਇਹ ਲੋਹੀਆਂ ਤੋਂ ਮੱਖੂ ਰੋਡ ਦੇ ਉੱਪਰ ਜਿਹੜਾ ਜਿੱਥੋਂ ਆਪਾਂ ਸਾਬੂਵਾਲ ਨੂੰ ਮੁੜਦੇ ਹਾਂ, ਉਸ ਜਗ੍ਹਾ ਤੇ ਲੰਗਰ ਜਿਹੜਾ ਚੱਲਦਾ ਹੈ ਔਰ ਗੁਰੂ ਕੀਆਂ ਸੰਗਤਾਂ ਜਿਹੜੀਆਂ ਨੇ, ਨਾਮ ਲੇਵਾ ਸੰਗਤਾਂ ਨੇ, ਹਰ ਮੱਸਿਆ ਤੇ ਇੱਥੋਂ ਲੰਗਰ ਛਕ ਕੇ ਤੇ ਨਾਮ ਜਪ ਕੇ ਅੱਗੇ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੀਆਂ ਨੇ ਤੇ ਪਰਮਾਤਮਾ ਦੇ ਗੁਣ ਗਾਉਂਦੀਆਂ ਨੇ। ਅਸੀਂ ਉਸ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਨਗਰ ਨੂੰ, ਇਹਨਾਂ ਸੇਵਾਦਾਰਾਂ ਨੂੰ, ਗੁਰੂ ਕੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਉਹ ਪਰਮਾਤਮਾ ਵਾਹਿਗੁਰੂ ਆਪਣਾ ਆਸ਼ੀਰਵਾਦ ਬਣਾਈ ਰੱਖਣ ਤੇ ਸੰਗਤਾਂ ਲਗਾਤਾਰ ਸੰਗਤਾਂ ਦੀ ਸੇਵਾ ਦੇ ਵਿੱਚ ਇਹ ਸਾਡੇ ਸੇਵਾਦਾਰ ਜਿਹੜੇ ਹਾਜ਼ਰ ਹੁੰਦੇ ਰਹਿਣ। ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਖਾਸ ਰਿਪੋਰਟ।